ਵਾਸਤੇ ਇਹ ਆ ਗਈ ਚੀਜ਼।
ਅੱਛਾ, ਇਹਦਾ ਨਿੱਪਲ ਬੜਾ ਵਧੀਆ ਹੈ ਨਾ।
ਇਹਦਾ ਕੀ ਪ੍ਰਾਈਸ ਹੈ?
ਹਾਂ ਹਾਂਜੀ, ਇਹ ਦਿਖਾਈ ਚਾਚਾ ਇਹਦਾ ਡੱਬਾ।
ਇਹ ਮੈਂ ਵੇਖ ਤੇ ਲਿਆ ਹੁਣ।
ਆਹ ਦਿੱਤੇ ਨਾ ਮੀਨੂ ਦੀ ਨੇ ਹਰਗੁਣ ਨੂੰ ਦੋ ਸੂਟ।
ਅੱਛਾ ਅੱਛਾ, ਲੈ ਵੀ ਹਰਗੁਣ ਦੀ ਨਿਕਲ ਗਈ ਟਾਵਰ। ਹਰਗੁਣ, ਹੁਣ ਤੈਨੂੰ 2 ਸਾਲ ਕੱਪੜੇ ਨਹੀਂ ਮਿਲਦੇ ਤੇ ਸੂਟ ਆ ਗਏ ਦੋ।
ਆਹ ਪਾਸੀ ਨੂੰ ਦਿੱਤਾ। ਹਾਂ।
ਠੀਕ ਹੈ। ਲੈ ਉਹ ਵੇਖਣ ਨੀ ਦਿੰਦੀ ਤੇ ਗਾੜੀਆਂ ਬੜੀ ਢੀਠ ਹੀ, ਪਹਿਲਾਂ ਖਿੱਚ ਲਿਆ। ਸੋਹਣਾ ਸੋਹਣਾ, ਮੇਰੀ ਕਮੀਜ਼ ਨਾਲ ਦਾ ਕੱਪੜਾ ਆ ਗਿਆ ਹਨਾ।
ਹੂੰ।
ਸਹੀ ਹੈ। ਐਦਾਂ ਦਾ ਅੱਗੇ ਵੀ ਹਰਗੁਣ ਪਾਉਂਦੀ ਰਹੀ ਹਨਾ ਐਦਾਂ ਦਾ।
ਕਲਰ।
ਅੱਜ ਜਦੋਂ ਮੀਨੂ ਦੀ ਨੇ ਪਸੰਦ ਕੀਤਾ ਸੀ ਉੱਥੋਂ, ਉੱਥੋਂ ਨਹੀਂ ਪਸੰਦ ਕੀਤਾ ਸੀ ਜਦੋਂ ਮੀਨੂ ਦੀਦੀ ਹੁਣੀ ਤੇ ਅਸੀਂ ਗਏ ਸੀ ਯਾਰ, ਮਾਲ 'ਚ ਨਹੀਂ ਗਏ। ਇਹ ਕਲਰ ਦਾ ਕਲਰ ਇਦਾਂ ਦਾ ਬਸ ਸੀ ਵੀ ਉਹ ਥੋੜਾ ਖੁੱਲਾ ਹੋ ਗਿਆ ਸੀ।
ਆਹੋ ਆਹੋ। ਹਾਂ। ਆਹ।
ਆਹ ਸੋਹਣਾ ਹੈ। ਸਾਨੂੰ ਤੇ ਇੰਗਲਿਸ਼ ਆਉਂਦੀ ਨਹੀਂ ਪੜ੍ਹਨੀ। ਆ ਹਾਏ ਲਿਖਿਆ ਤੇ ਆਹ ਲਿਖਿਆ ਵਾ ਫੈਸ਼ਨ ਆ ਗਿਆ ਪੜ੍ਹਨਾ ਤਾਂ ਟਾਈਮ ਲੱਗਾ ਇਹਦਾ।
ਆਹ।
ਫੈਸ਼ਨ ਹਨਾ, ਫੈਸ਼ਨ ਹੀ ਹੈ ਨਾ। ਸੋਹਣਾ ਹੈ, ਬਹੁਤ ਸੋਹਣਾ। ਹਾਂਜੀ,
ਆ ਸਟicker ਬੜਾ ਸੋਹਣਾ ਲੱਗਾ ਹੈ।
ਕੀ ਆ ਇਹ? ਕੀ ਓਏ, ਇਹ ਕੀ ਤੋਤੇ ਹੈ ਤੇਰਾ ਸੂਟੂ? ਮੈਂ ਪਾ ਲੈਣ ਲੱਗਾ ਫਿਰ, ਬਾਏ। ਤੇਰਾ ਸੂਟੂ ਮੈਂ ਪਾ ਲਾਂ। ਸੋਹਣਾ ਹੈ, ਬਹੁਤ ਸੋਹਣਾ। ਆਹ ਨਿੱਕਰ ਕਿਹਦੇ ਨਾਲ ਹੈ? ਇਹਦੇ ਨਾਲ। ਅੱਛਾ ਅੱਛਾ, ਤੇ ਇਹਦੀ ਆ ਆ।
ਹਾਂ।
ਲੈ ਮੈਂ ਵੇਖਣ ਤੇ ਡਿਆ ਆਂ ਚੂਚੂ। ਛੱਡ ਦੇ, ਖਰਾਬ ਕਰਨਾ, ਗੰਦਾ ਕਰਨਾ ਹੀ ਗੰਦਾ ਕਰਨਾ।
ਉਹ ਕਹਿੰਦੀ ਮੈਨੂੰ ਲੱਗਾ ਸਾਈਜ਼ ਵੀ ਭਾਵੇਂ ਨਾ ਆਵੇ, ਤੇ ਮੈਂ ਨਹੀਂ ਆਉਣਾ। ਪਾ ਕੇ ਵੇਖਿਆ।
ਆ ਜਾਣਗੇ, ਆ ਜਾਣਗੇ, ਕੋਈ ਨਹੀਂ।
ਨਹੀਂ, ਪਾ ਕੇ ਵੇਖ ਲਈ ਫਿਰ ਮੈਂ ਉੱਥੇ ਆ ਗਈ।
ਬਸ ਠੀਕ। ਖਲੋਇਆ ਜਰਾ, ਮੈਨੂੰ ਇਹਨੇ ਕੁੜੀ ਨੇ ਬੜਾ ਸਤਾਇਆ ਈ ਉਹ ਕਿਤੇ ਇਹਨੇ ਜਾਣ ਕੇ ਕਰਨ ਡਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੰਮੀ ਹੁਣਾਂ ਨੂੰ ਸਾਰਾ ਸਮਾਨ ਦਿਖਾਵਾਂਗੇ ਜਿਹੜਾ ਸੰਦੀਪ ਹੁਣੀ ਲੈ ਕੇ ਆਏ ਅੰਮ੍ਰਿਤਸਰ ਤੋਂ। ਤੇ ਨਾਲੇ ਮੰਮੀ, ਹਾਂ ਹਾਂ ਹਾਂ, ਆਹ ਸੁੱਟਤਾ ਮੇਰੇ ਉੱਤੇ। ਤੇ ਮੰਮੀ ਆਪਣੇ ਸੂਟ ਦਿਖਾਉਣਗੇ ਜਿਹੜੇ ਲਏ ਸੀਗੇ। ਹਾਂਜੀ, ਹਾਂ, ਇਹ ਕੀ ਆ? ਏ ਬਾਊ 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 ਈ ਬਾਊ ਬਾਊ ਕਿੱਥੇ ਬਾਊ ਬਾਊ?
ਹੋਰ।
ਦੂਜਾ ਨੇ ਲੈਣਾ ਬਲੈਕ। ਏ ਬਹੂ ਆ ਗਿਆ ਈ। ਲੈ ਲੈ ਆ ਤੂੰ ਕੋ ਹਲਾਈ ਜੰਨੀ ਤਾਂ ਹੁਣ ਆਪਣੀ ਵਿਖਾਉਣ ਆਈ। ਮੰਮੀ ਹੁਣ ਠੀਕ ਚ ਕੰਮ ਕਿ ਨਹੀਂ? ਨਹੀਂ, ਅਜੇ ਕੋਈ ਫਰਕ ਨਹੀਂ ਪਿਆ ਅਜੇ ਤੱਕ ਮਾਸਾ ਜੀ ਨਾਲ। ਬੱਲੇ ਬੱਲੇ ਬੱਲੇ। ਅਸਲ 'ਚ ਰਾਤੀ ਠੰਡ ਵੀ ਬੜੀ ਹੋ ਗਈ ਨਾ, ਮੀਂਹ ਬੜਾ ਪਿਆ, ਬੜਾ ਹੀ ਮੀਂਹ ਪਿਆ ਰਾਤੀ ਤੇ ਹਨਾ ਯਾਰ ਜੀ। ਰਾਤੀ ਭਰਾ ਬੜਾ ਮੀਂਹ ਪਿਆ, ਬੱਲੇ ਬੱਲੇ ਬੱਲੇ। ਫਿਰ ਗਰਮੀ ਵੀ ਹੋ ਗਈ ਹਨਾ, ਪਤਾ ਹੀ ਗਰਮੀ ਬਹੁਤ ਹੋ ਗਈ।
ਹਾਂ।
ਆਹ ਰੋਈ ਜਾਵੇ ਭਰਾ ਕੰਮ ਮਿੰਟ ਕੁ ਬਾਅਦ ਹਨਾ, 10 ਮਿੰਟ ਸੌਂਦੀ ਫੇਰ ਰੋਣ ਲੱਗ ਪੈਂਦੀ ਸੀ ਬੜਾ।
ਓਏ, ਇਹ ਤੇ ਭਰਾਵਾ ਹੈ।
ਪਾਪਾ ਤੇ ਮੰਜੇ ਤੇ ਨਹੀਂ ਆਈ।
ਆ ਗਈ।
ਤੁਸੀਂ ਕਿਹਾ ਸੀ ਮੈਨੂੰ ਵੀ ਉੱਧਰ ਚਲੀ ਗਈ।
ਇਹ ਕਹਿੰਦੀ ਮੰਮਾ ਮੰਮਾ ਮੰਮਾ, ਖੋਲਦੀ।
ਆਹੋ।
ਆਹੋ, ਅੱਖਾਂ ਨੀ ਬਸ ਰੋਂਦੀ ਉਹ।
ਅੱਖਾਂ ਨਹੀਂ ਖੋਲਦੀ, ਇਹਨੇ ਕਰਦੀ ਮੰਮਾ, ਪਾਪਾ, ਦਾਦਾ, ਦਾਦਾ, ਦਾਦੀ, ਮੰਮਾ, ਅੱਖਾਂ ਨਹੀਂ ਖੋਲਦੀ ਤੇ
ਆਹ।
ਹਾਂ।
ਇਹ ਇਦਾਂ ਕਰਦੀ ਕਰਦੀ ਆਉਂਦੀ। ਫੇਰ ਨਾ ਮੈਂ ਕਿਹਾ ਮੰਮਾ ਤੇ ਤੇਰੀ ਆਓ ਆ।
ਉਧਰ ਵੇ ਫੇਰ ਕਰਾਉਂਦੀ, ਉਧਰ ਅੱਖਾਂ ਬੰਦ ਕਰਦੀ।
ਮੈਂ ਕਿਹਾ ਜਦੋਂ ਮੇਰੀ ਆਵਾਜ਼ ਸੁਣੀ, ਫੇਰ ਇਹਨੇ ਅੱਖਾਂ ਖੋਲੀਆਂ ਤੇ ਫੇਰ ਸੰਦੀਪ ਨੇ ਗਾਂਹ ਉੱਠੀ, ਫਿਰ ਕਰਦੀ।
ਰਾਤੀ ਕਦੀ ਕਵੇ ਇੰਨਾ ਕੋ ਜਾਣਾ, ਕਦੀ ਅੰਦਰ ਜਾਣਾ, ਰਾਤ ਸਾਰੀ ਨੀ ਸੁੱਤੀ।
ਹਾਂ ਹਾਂ।
ਉਦਾਂ ਨਾ ਮੈਂ ਗੱਲ ਕਰਨ ਡਿਆ ਸੰਦੀਪ ਤੇ ਮੈਂ ਇੱਥੇ ਸੌਂਦੇ ਨਾ, ਇੱਥੇ ਫੋਲਡਿੰਗ ਮੰਜਾ ਡਾਇਆ ਹੁੰਦਾ ਤੇ ਹਰਗੁਣ ਸਾਡੇ ਇੱਥੇ ਵਿਚਕਾਰ ਸੌਂਦੀ ਤੇ ਇੱਧਰ ਮੰਮੀ ਡੈਡੀ
ਜਾਂਦੀ ਨਹੀਂ
ਭੁਲੇਖਾ ਲੱਗਿਆ।
ਸੌਂਦੇ। ਤੇ ਰਾਤੀ ਇਹ ਕੀ ਆ ਵੀ ਇਹਨੂੰ ਲੱਗਾ ਕਿ ਮੰਮੀ ਇੱਧਰ ਸੁੱਤੇ, ਇੱਧਰ ਡੈਡੀ ਸੁੱਤਾ ਹੈਗਾ। ਉਧਰੋਂ ਜਵਾਨੀ ਰਾਤ ਸੁੱਤੇ ਪਿਆ ਸੀ, ਉੱਠ ਕੇ ਆ ਗਈ ਤੇ ਡੈਡੀ ਨੂੰ ਆਣ ਕੇ ਨਾ ਕਹਿੰਦੀ ਮੰਮਾ ਮੰਮਾ।
ਮੰਮਾ ਮੰਮਾ ਕਰਨੀ ਆ।
ਢਿੱਡ ਤੇ ਲੰਮੇ ਪੈ ਗਈ ਪਿੱਛੋਂ ਦੀ ਹਨਾ,
ਜਦੋਂ
ਹੈਂ?
ਪਿੱਠ ਕੀਤੀ ਪਾਪਾ ਨੇ।
ਮੈਂ ਮੁੜ ਕੇ ਨਾ ਇਹਨੂੰ ਜੋ ਚੁੱਕਿਆ ਤੇ ਇਹ ਨਾ, ਮੈਂ ਕਿਹਾ ਆ ਜਾ ਸੌਂ ਜਾ, ਢਿੱਡੀ ਤੇ ਸੌਂ ਜਾ।
ਅੱਛਾ ਅੱਛਾ। ਹਾਂ।
ਮੰਮਾ ਮੰਮਾ ਜਾਣਾ, ਮੰਮਾ ਮੰਮਾ ਜਾਣਾ। ਮੈਂ ਕਿਹਾ ਉਹਦੇ ਉਹ
ਕਿੰਨੀ ਖੁਸ਼ ਹੋਈ।
ਕਿੰਨੇ ਦਾ ਆਇਆ ਹੁਣੇ ਆਇਆ।
ਯਾਰ।
ਕੀ ਕੀ ਆਉਂਦਿਆ ਵਾ? ਅੱਛਾ, ਮੀਂਹ ਆਂਦੀ ਆ। ਕਿੱਥੇ ਆ? ਹਾਂ, ਆ ਮੀਂਹ ਆਉਂਦੀ ਆ। ਦਾਦਾ ਨੂੰ ਦੱਸ ਦੋ ਨਾ ਕੋ ਬਾਹਰ ਨਾ ਜਾਓ, ਮੀਂਹ ਆਉਂਦਿਆ ਈ।
ਨਹੀਂ ਜਾਂਦਾ।
ਮਮਾ, ਦਾਦਾ।
ਹਾਂਜੀ। ਆਹੋ, ਮੈਂ ਨਹੀਂ ਜਾਣਾ ਹੁਣ।
ਮੀਂਹ ਆਉਂਦਿਆ ਈ। ਹਾਂ, ਦਾਦਾ ਨੂੰ ਕਹ ਚਾ ਅੰਦਰ, ਦਾਦਾ ਨੂੰ ਕਹ ਚਾ ਅੰਦਰ, ਬਾਹੋਂ ਫੜ ਕੇ ਦਾਦੇ ਨੂੰ ਅੰਦਰ ਲੈ ਜਾ ਕੇ ਮੀਂਹ ਆਉਂਦਿਆ ਈ। ਹਾਂ, ਮੀਂਹ ਆਉਂਦੇ।
ਤੂੰ ਬਾਹਰ ਨਾ ਜਾਈਂ ਹਰਗੁਣ।
ਦਾਦਾ ਚੱਲੇ ਈ, ਦਾਦਾ ਨੂੰ ਫੜ ਲਾ, ਕਹਿੰਦਾ ਮੀਂਹ ਆਉਂਦਿਆ ਈ।
ਨਹੀਂ ਜਾਣਾ। ਨਹੀਂ ਆਉਂਦੀ। ਬਾਹਰ ਨਾ ਜਾਈਂ, ਭਿੱਜ ਜਾਣਾ ਈ।
ਆਹੋ। ਹੌਲੀ ਹੌਲੀ ਇਹਨੇ ਲੱਗ ਪੈਣੀਆਂ ਗੱਲਾਂ ਕਰਨ ਹੋਰ। ਮੈਨੂੰ ਮੈਂ ਤਾਂ ਮਹੀਨੇ ਡੇਢ ਮਹੀਨੇ ਦੀ ਗੱਲ ਹੈ ਨਾ ਜੀ, 2 ਕੁ ਮਹੀਨੇ ਤੱਕ ਮੇਰੇ ਸਾਹਮਣੇ ਕਰਨ ਲੱਗ ਪਊਗੀ ਨਾ ਚੰਗੀ ਤਰ੍ਹਾਂ ਗੱਲਾਂ।
ਆਉਂਦਾ ਵੀ। ਹੈਂ, ਮੀਂਹ ਆਉਣ ਡਿਆ। ਅੱਗੇ ਨਾ ਜਾਈਂ ਡੱਡੂ।
ਮੈਂ ਡੈਡੀ ਜੀ ਓਏ ਰੁਕ ਜਾ ਫਿਰ, ਉਹ ਮੀਂਹ ਆ ਗਿਆ, ਖਲਿਆ ਜਰਾ ਹੋਇਆ, ਉਹ ਚਲ ਗਈ ਉਹ। ਜਾਂ ਆਂਟੀ ਦੇ ਬੂਹਾ ਖੜਕਾਇਆ ਉਧਰ।
ਐਵੇਂ ਬੂਹਾ ਖੜਕਾਇਆ। ਉਹ ਦੱਸ, ਉਹ ਬੂਹਾ ਬੰਦ। ਇੱਧਰ ਚਿੱਕੜ ਬੜਾ ਹੀ, ਡਿੱਗ ਪੈਣਾ ਈ, ਤੂੰ ਡਿੱਗ ਜਾਣਾ ਬਾਊ।
ਇੱਧਰ ਆ ਜਾ, ਇੱਧਰ ਆ ਜਾ, ਡੋਗੀ ਆ ਗਈ। ਡੋਗੀ। ਦਾਦਾ ਦਾ ਮੀਂਹ ਆਉਂਦਾ, ਆ ਜਾ ਅੰਦਰ। ਤੇ ਤੂੰ ਕੀ ਕਰਨ ਗਿਆ ਜੇ ਮੀਂਹ ਆਉਣ ਡਿਆ? ਤੂੰ ਬਾਹਰ ਕਰਨ ਗਿਆ ਹੈਂ? ਇਹਦੇ ਵਾਲ ਮੈਨੂੰ ਲੱਗਦਾ ਛੱਲਿਆਂ ਜਿਹੇ ਵਾਲੇ ਆ ਹਨਾ। ਲੈ ਉਹ ਜਾਂਦੀ ਆ। Bye bye. ਲੈ ਜਾ, ਲੈ ਜਾ, ਲੈ ਜਾ, ਬਾਹਰ ਨੂੰ ਘੁਮਾ ਲਿਆਓ। ਵੇਖਿਆ ਜੇ ਪਰਸੋਂ ਚੌਥ ਗੱਡੀ ਤੋਂ ਆਈ ਨਾ, ਪੈ ਗਿਆ ਕਿ ਨਹੀਂ ਮੀਂਹ, ਹੋ ਗਿਆ ਨਾ ਫਨਾ ਸਭ ਕੁਝ। ਇਹ ਗੱਡੀ ਮੈਂ ਤਾਈਆਂ ਧੋਂਦਾ ਆਹ ਕਹਿੰਦੇ ਰਾਤੀ ਤੇ ਮੀਂਹ ਜਿਹੜਾ ਨਹੀਂ ਬਹੁਤ ਜ਼ਿਆਦਾ ਪਿਆ ਰਾਤੀ ਮੀਂਹ ਦੇ, ਰਾਤੀ ਤੇ ਅੱਤ ਹੋ ਗਈ ਨਾ ਮੀਂਹ ਵਾਲੀ।
ਚੱਲ।
ਗੁਰੂ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ ਕਰ ਰਹੇ ਹੋ? ਮੰਮੀ ਜੋਗਾ ਕੀਤਾ ਵੀ ਸੁਣਦਾ ਕੜਾਹ ਤਿਆਰ, ਪ੍ਰਸ਼ਾਦ ਬਣ ਗਿਆ ਫਸਟ ਕਲਾਸ। ਮੰਮੀ ਨੇ ਕੋਲਡ ਹੋਇਆ ਆ ਤੇ ਆਹ ਲਿਆਂਦੇ ਆ, ਕੀ ਇਹਨੂੰ ਕਹਿੰਦੇ ਆ, ਭਾਫ ਦੇਣ ਵਾਸਤੇ ਇੰਜੈਕਸ਼ਨ ਜੀ ਕੀ ਹੁੰਦੇ ਜਿਹੜੇ ਉਹਦੇ ਚ ਪਾਈਦਾ ਨਿਚੋੜ ਕੇ। ਇਹਦੇ ਨਾਲ ਕਹਿੰਦਾ ਵੀ ਬੰਦਾ ਠੀਕ ਹੋ ਜਾਂਦਾ ਜਲਦੀ।
ਨੱਕ ਨੂੰ ਵੀ ਲਾਈ ਜਾਈ।
ਤਾਂ ਨੂੰ ਸਾਹ ਖਿੱਚ ਜਿੰਨਾ ਚਿਰ ਤੱਕ ਇਹ ਜਦੋਂ ਕੱਟ ਲਾ।
ਉਹ ਮਸ਼ੀਨ ਚੱਲਣ ਦੀ ਨਾ ਤੇ ਉਹ ਡਰੀ ਜਾਂਦੀ ਆ। ਉਹ ਕਹਿੰਦੀ ਮੈਂ ਬਾਹਰ ਨੂੰ ਲੈ ਜਾ।
ਹਾਂ,
ਨਹੀਂ ਨਹੀਂ, ਤੈਨੂੰ ਥੋੜੀ ਕੁਛ ਆਖਣ ਦੇ ਪੁੱਤ, ਤੈਨੂੰ ਤਾਂ ਕੁਛ ਵੀ ਨਹੀਂ ਆਖਿਆ। ਹਾਂ, ਹੱਪ ਕਰ ਦੋ ਮਸ਼ੀਨ ਨੂੰ, ਹੱਪ ਕਰ ਦੋ।
ਦਾਤੀ ਦਾਤੀ ਜਰਾਈ ਕੀ ਆ ਇਹਨੂੰ ਆਹ ਚਲਾਉਣੀ,
ਹਾਂ, ਸਾਹ ਖਿੱਚੋ ਅੰਦਰ ਨੂੰ, ਨੱਕ ਦੇ ਨਾਲ ਜ਼ਿਆਦਾ ਖਿੱਚੋ। ਹਾਂ,
ਇਹਨੂੰ ਚਲਾਈਏ ਆਪਾਂ।
ਦਾਦਾ ਕਿੱਥੇ ਗਏ? ਦਾਦਾ, ਉਹ ਦਾਦਾ ਚਲ ਗਏ।
ਕਹਿੰਦੇ ਲੱਭ ਲਿਆਈ।
ਉਹ ਵੀ ਲੁਕਣ ਡਈ ਤੁਹਾਡੇ ਵਾਂਗੂ। ਓਏ ਉਹ ਉਦਾਂ ਲੁਕਣ ਡਈ ਹੋਵੇ। ਉੱਚਾ ਕਰਤਾ ਸੂਟ, ਫਸਟ ਕਲਾਸ, ਵਧੀਆ।
ਅੱਛਾ,
ਠੀਕ ਹੈ ਉਸਤਾਦ ਜੀ ਹੁਣੀ ਐਦਾਂ ਚਲ ਗਿਆ, ਮੈਨੂੰ ਕਹਿੰਦੇ ਤੈਨੂੰ ਜ਼ਿਆਦਾ ਗਰਮੀ ਚੜ ਗਈ।
ਹਾਂ, ਪਾਪਾ
ਠੀਕ ਹੈ, ਮੈਂ ਪਾ ਕੇ ਵੇਖਿਆ, ਉਹ ਜਵਾਨ ਜੀ ਲੈ ਆਇਆ ਆਪਣਾ, ਮੇਰਾ ਬਣਿਆ ਨਹੀਂ, ਮੇਰਾ ਅਜੇ ਬਣਿਆ ਨਹੀਂ। ਬੜਾ ਵਧੀਆ, ਪਾ ਕੇ ਵਿਖਾਵਾਂ।
ਤੂੰ ਅੱਗੇ ਅੱਗੇ ਰਹਿ, ਤੂੰ ਸਭ ਤੋਂ ਪਹਿਲਾਂ ਵੇਖਣਾ। ਬਹਿ ਜਾ ਆਪਣੀ ਕੁਰਸੀ ਤੇ।
ਆਹ
ਇੱਥੇ ਆ ਜਾ, ਇੱਥੇ ਆ।
ਹਾਂਜੀ, ਬਹਿ ਜਾ ਆਪਣੀ ਕੁਰਸੀ ਤੇ।
ਸਮਾਨ ਲਿਆਂਦਾ ਯਾਰ ਮੈਂ
ਕੀ ਲਿਆਂਦਾ? ਪਤਾ ਦਾ ਵੀ ਰਸੋਈ 'ਚ ਸਮਾਨ ਸਾਡਾ ਜਾਂਦਾ ਨਹੀਂ।
ਨਹੀਂ, ਉਹ ਆਹ ਚੰਗਾ ਸਗੋਂ ਤੁਸੀਂ ਆਖਣਾ ਗੰਦ ਨਿਕਲ ਗਿਆ। ਇਹ ਕਿਚਨ ਦੇ ਵਿੱਚ ਉਹ ਡੂੰਘੇ ਜਿਹਦੇ ਵਿੱਚ ਨਹੀਂ ਸਾਬਣ ਰੱਖੀਦਾ ਭਾਂਡੇ ਧੋਣ ਵਾਲਾ,
ਲੀਕਵੁੱਡ ਲਿਆਂਦੀ ਆ।
ਹਾਂ, ਸਹੀ ਗੱਲ ਹੈ।
ਉਹ ਤੇ ਇਹੋ ਜਿਹੇ ਵਰਤਦੇ ਨਹੀਂ, ਇਕੱਲਾ ਹੀ।
ਜਿੱਦਾਂ ਦਾ ਕਿਰਨ ਹੋਣਾ ਯਾਰ ਲੈਂਦਾ, ਉਹ ਚੀਜ਼ ਹੀ ਆ ਕਿ।
ਲਿਕਵਿਡ ਨਹੀਂ ਨਾ ਪਾਉਂਦੇ, ਸਾਬਣ ਲੈ ਆਉਂਦੇ ਆ।
ਇਹਨੂੰ ਦੱਬਣਾ ਪੈਣਾ ਤੇ ਇਹਨੇ ਆਪੇ ਆ ਜਾ ਕਰਨਾ ਬਾਹਰ।
ਹੋਰ ਹੋਰ
ਸ਼ਾਬਾਸ਼।
ਇਹੋ ਜਿਹਾ ਕਿਰਨ ਘਰ ਵਾ।
ਆਹੋ, ਚਲ ਇਹਨਾਂ ਘਰ ਦਾ ਮੈਨੂੰ ਪਤਾ ਨਹੀਂ। ਵਧੀਆ ਠੀਕ ਹੈ, ਨਹੀਂ ਠੀਕ ਹੈ ਫਿਰ ਆਰਾਮ ਨਾਲ। ਉਹ ਲਿਕੁਇਡ ਮੈਂ ਲਿਆਂਦੀ ਬੋਤਲ
ਲੈ ਚੱਲ ਜੂ ਕੰਮ।
ਲਿਆਂਦੀ।
ਦਾਦੀ ਨਹੀਂ ਵੇਖਣ ਦੇ।
ਦਿਖਾਈ।
ਆਹੋ, ਲੂਣ ਮਿਰਚ ਪਾਉਣ ਨੂੰ ਰੱਖ, ਲੂਣ ਮਿਰਚ ਪਾਉਣ।
ਹੂੰ।
ਲੂਣਦਾਨੀ ਇਹ ਡਰਾਜ ਭਾਵੇਂ ਆਵੇ ਨਾ ਕਿ ਆ ਜੂਗੀ।
ਸਾਈਡ ਤੇ ਰੱਖ ਲਾਂਗੇ।
ਆ ਜਾਣੀ, ਆ ਜਾਣੀ। ਦਰਾਜ ਤੇ ਇੰਨੀ ਆ, ਇੰਨੀ ਦਰਾਜ ਆ ਤੇ ਉਹਦੇ ਵਿੱਚ ਕਿੰਨੀ ਜਗ੍ਹਾ ਵਿੱਚ ਖਾਲੀ ਆ ਤੇ ਬਾਹਰ ਜਿੰਨੇ ਢੱਕਣੇ ਆ, ਇੰਨੀ ਦਰਾਜ ਆ।
ਆਹੋ, ਇੰਨਾ ਹੈ।
ਉਹਨੇ ਤੋੜਤਾ ਸਭ ਕੁਝ ਕੁੜੀ ਨੇ।
ਆ ਨੋ ਆ ਕੇ ਕਵਰ ਲੱਗਦੀ ਤੇਰੇ ਵੱਜ ਜਾਣੀ। ਨਾ ਨਾ ਨਾ, ਲਿਆ ਕੇ ਸਾਈਡ ਰੱਖ ਦੇ।
ਆਹ ਬਹੁਤ ਮਹਿੰਗਾ ਲੈਂਦਾ ਡੈਡੀ ਜੀ ਇਹਨੇ।
ਇਹ ਕੀ ਹੈ?
ਆਹ ਭਲਾ ਹੈਗਾ, ਚੱਲ 700 ਦਾ, 700 ਰੁਪਏ ਦਾ ਹੈਗਾ ਭਲਾ, ਕਹਿੰਦੀ ਆ 700 ਦਾ ਆਇਆ
ਐਵੇਂ ਮੈਂ ਪਹਿਲਾਂ 700 ਤੋਂ ਕਰਨਾ।
ਹੈਂ।
700 ਵੱਧ ਤੋਂ ਵੱਧ 200-250 ਦਾ ਮਿਲਣਾ।
700 ਦਾ ਹੀ ਕਹਿੰਦੀ। ਇਹਦੇ ਵਿੱਚ ਕਹਿੰਦੇ ਰੋਟੀਆਂ ਮੈਂ 3 ਦਿਨ ਰੱਖ ਛੱਡੋ, ਗਰਮ ਰਹਿਣਗੀਆਂ। ਲੈ।
ਬਹੁਤ ਸੋਹਣਾ।
ਢੱਕਣ ਵੀ ਆ ਸਟੀਲ ਦਾ।
ਇਹਦੇ ਤੇ ਆ ਇੱਥੇ ਰਬੜ ਹੈ ਨਹੀਂ ਸਗੋਂ, ਇੱਥੇ ਰਬੜ ਹੋਣੀ ਚਾਹੀਦੀ।
200 ਰੁਪਏ ਜੇ ਇਹੋ ਕੁਝ ਆਉਣਾ, ਰਪਟਾਂ ਭਾਲਣ ਦੇ। ਠੀਕ ਹੈ ਨਾ, 200 ਚ ਠੀਕ ਆ।
ਦਰੋ ਦੇ ਦਿਓ।
ਕਰ ਦੇਣ ਲੱਗੀ ਖਰਾਬ ਹੋਏ।
ਅੱਛਾ,
ਇੱਥੇ
ਫੇਰ ਖਾਣੇ
ਇਹਨੇ ਖੋਲਣਾ ਕੱਲ ਹੀ ਰਹਿਣ ਦੇਗਾ ਵਿੱਚੇ, ਸਗੋਂ ਖੋਲਣਾ ਕੱਲ ਹੀ, ਅਜੇ ਹੈ ਸਹੀ ਹੈ, ਖੋਲਣ ਦੀ ਲੋੜ ਹੀ ਨਹੀਂ।
ਇੱਧਰ ਵੇਖ ਆ ਭਾਂਡੇ ਆ ਇੱਧਰ ਵੇਖ, ਇਹ ਆ ਸੋਹਣਾ, ਇੱਧਰ ਵੇਖ, ਇਹਨੂੰ ਵੇਖ ਹੁਣ। ਇਹ ਸੋਹਣਾ, ਇਹਦੇ ਵਿੱਚ ਰੋਟੀਆਂ ਰੱਖੀ ਦੀਆਂ। ਇਹ ਕੀ ਰੱਖੀਦਾ? ਇਹਦੇ ਵਿੱਚ ਰੋਟੀਆਂ ਰੱਖੀ ਦੀਆਂ। ਬਹੁਤ ਸੋਹਣਾ ਹੈ।
ਆ ਇਹਨਾਂ ਨੂੰ ਲੈ ਕੇ ਦਿੱਤਾ ਸੀ।
ਆਹ ਸੂਟ ਲਿਆਂਦਾ ਮੇਰਾ।
ਉੱਥੇ ਲੈ ਕੇ ਦਿੱਤਾ।
ਹਾਂ, ਬਹੁਤ ਵਧੀਆ ਹੈ।
ਸਹੀ ਹੈ ਨਾ, ਲਾਸਟਿਕ ਜਿਹੀ ਵਾਲੀ ਆ। ਐਦਾਂ ਦੀ ਮੇਰੀ ਕਮੀਜ਼ ਹੈ ਜਿਹੜੀ ਮੈਂ ਹੁਣ ਸੂਟ ਲੈ ਕੇ ਆਇਆ ਹੁਣੇ ਅਜੇ। ਆ ਜੀਨ।
ਸਹੀ ਹੈ। ਆ ਇਹ ਹੰਡੀ ਬਹੁਤ ਜ਼ਿਆਦਾ, ਇਹ ਬਹੁਤ ਹੰਡੇ ਨਹੀਂ ਲੋੜ ਹੈ। ਇਹ ਭਾਵੇਂ ਦੇ ਅੰਦਰ 5 ਸਾਲ ਲਗਾਤਾਰ ਭੱਜੇ ਤਾਂ ਵੀ।
ਪਾ ਕੇ ਵੇਖ ਲਿਓ, ਨਹੀਂ ਤੇ ਕਰਾ ਲਿਓ ਸਹੀ।
ਐਮ ਐਮ ਸਾਈਜ਼ ਹੁੰਦਾ।
ਐਮ ਸਾਈਜ਼।
ਐਮ ਆ ਜੇ, ਐਲ ਆ ਜੇ, ਦੋਵੇਂ ਆ ਜਾਂਦੇ। ਐਮ ਵੀ ਆ ਜਾਂਦਾ, ਐਲ ਵੀ ਆ ਜਾਂਦਾ।
ਇਹ ਐਲ ਵੱਡਾ ਹੋ ਜਾਂਦਾ।
ਪਾ ਕੇ ਵੇਖ ਲਈ, ਆਉਂਦੀ ਆ।
ਹੂੰ।
ਹੁਣ ਡੈਡੀ ਨੇ ਕਰਨੀ ਖੁੱਲਿਆ, ਹੋਰ ਨਹੀਂ ਕੋਈ ਗੱਲ। ਬਸ ਜਿੱਪ ਤੇ ਖੋਲ ਲਾ ਭਰਾਵਾ, ਪਾੜ ਦੇਣੀ ਆ ਲੱਗਦਾ ਡੈਡੀ ਨੇ ਹੁਣ ਕਮੀਜ਼ ਜੀ। ਲੈ ਲੈ ਲੈ, ਕਿੱਥੇ ਮੰਨਣਾ ਈ, ਪਾੜ ਜਾਣੀ ਵੇਖੀ ਹੁਣ, ਪਾੜ ਦੇਣੀ ਆ। ਲੈ ਲੈ ਲੈ,
ਪਾੜ ਜਾਣੀ ਆ। ਨਾ ਕਿਆ ਨਹੀਂ ਮੇਰਾ ਸੀ
ਪਾ ਲਾ, ਲਾ ਦੇ ਭਰਾਵਾ, ਕਿਉਂ ਪਸੀਨਾ ਲਾਤਾ ਹੀ, ਲੈ ਪਸੀਨਾ ਲਾਤਾ ਹੀ।
ਇਹ ਸੋਨਾ ਸੋਨਾ ਹੈਲਮਟ ਦਾ ਗੰਦਾ।
ਮੇਰਾ ਸੋਹਣਾ ਕੀ ਲੱਗ ਗਈ ਤੇ ਛੁੱਟ ਬਾਹਰ ਜਿੱਲਾ।
ਹਾਂ, ਇਹਨੂੰ ਧੋਦੀ ਹੁਣ, ਮਤਲਬ ਗੰਦਾ ਹੋ ਗਿਆ ਈ।
ਆ ਮੀਨੂ ਹਰਗੁਣ ਦਾ। ਲੈ।
ਮਾਰ ਵੱਡੇ ਬੜੇ
ਨਹੀਂ ਆ ਪੂਰਾ ਪੂਰਾ।
ਪਾਇਆ ਹੈ।
ਹਮ।
ਹਰਗੁਣ ਆ ਤੈਨੂੰ ਠੀਕ ਹੀ।
ਹਮ।
ਇਹ ਤੇਰਾ ਸੂਟ, ਇਹ ਤੇਰਾ ਸੂਟ ਇੱਥੇ ਇਹ ਪਾਉਂਦੀ ਆ, ਇੱਥੇ ਪਾਈ ਕਰ ਲੈ ਮਿੰਟ।
ਕੈਪਰੀ ਵੱਖਰੀ ਹੈ ਨਾ।
ਮਨਿੰਦਰ ਨੇ ਪੈਸੇ ਪਾਏ ਤੇ ਆਂਦੀ ਮੈਨੂੰ ਕਹਿੰਦਾ ਧੀ ਧਿਆਨ ਜਾ।
ਹਮ।
ਉਹਨੇ ਕਿਹਾ ਸੀਗਾ
ਸੋਹਣਾ ਓਏ ਕਾਕੇ ਦਾ ਸੂਟ ਸੋਹਣਾ।
ਲੈ।
ਆਹ
ਹੁਣ ਇਹਦੇ ਜਨਮ ਦਿਨ ਤੇ ਉਹ ਦਊਗਾ।
ਆ ਯਾਰ ਕਿੱਦਾਂ ਸੋਹਣਾ ਓਏ, ਆ ਸੋਹਣਾ ਹੀ ਯਾਰ, ਕਾਕੇ ਦਾ ਸੂਟ ਸੋਹਣਾ, ਕਿੱਦਾਂ ਸੋਹਣਾ।
ਸਾਡੇ ਨਾਲ ਤਾਂ ਭਿੰਡੀ ਤੇ ਇੱਧਰ ਵੀ ਦੇਣਾ।
ਆ ਆ ਪਾਉਣੀ ਆ।
ਲੈ ਦੇ।
ਚਲੋ ਜੀ ਬਚ।
ਵਧੀਆ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ।
ਮੰਮੀ ਨੂੰ ਜ਼ੁਕਾਮ ਬੜਾ ਹੈ, ਹੁਣ ਥੋੜਾ ਠੀਕ ਆ ਮੰਮੀ।
ਵਧਾਈਆਂ ਹੋਣ, ਵਧਾਈਆਂ ਹੋਣ, ਵਧਾਈਆਂ। ਕਾਕੇ ਦੇ ਸੂਟ ਸੋਹਣੇ, ਵਧਾਈਆਂ ਹੋਣ। ਕਿਹਨੇ ਦਿੱਤਾ? ਮਾਸੀ ਨੇ ਤੇ ਮਾਸੀ ਨੇ।
ਡਰਦੀ ਨੂੰ ਕਿ ਸ਼ਰਾਜ ਨੂੰ ਆਵਾਜ਼ ਦੇ।
ਸਰਾਜ ਨੂੰ ਆਵਾਜ਼ ਮਾਰ।
ਹਾਏ।
ਕਿਉਂ ਕਿਦਾਂ ਆਵਾਜ਼ ਦੇ, ਆਵਾਜ਼ ਦੇ ਭਾਨ, ਆਵਾਜ਼ ਦੇ। ਨਹੀਂ ਕਹਿ ਸ਼ਰਾਜ, ਆਵਾਜ਼ ਦੇ ਜ਼ੋਰ ਚ ਏਦਾਂ ਸ਼ਰਾਜ
ਜ਼ੋਰ ਚ ਕਹਿ, ਜ਼ੋਰ ਚ।
ਬੋਲ।
ਬੋਲਦੇ ਸ਼ਰਾਜ। ਓਏ ਸ਼ਰਾਜ ਆਵਾਜ਼ ਦੇ ਦੇ, ਕਹਿ ਸ਼ਰਾਜ ਆਵਾਜ਼ ਦੇ ਨਾ, ਆਜੂਗਾ ਆਪੇ, ਆਵਾਜ਼ ਦੇ। ਕਹਿ ਸ਼ਰਾਜ ਜਾ ਜੀ
ਕਿੱਥੇ ਸਰਾਜ? ਨਹੀਂ ਹੈਗਾ, ਉਹ ਬਾਂਹ ਆ, ਆਪਣੇ ਘਰ ਆ।
ਹੈ ਨੀ ਆ ਘਰ ਆ ਆਪਣੇ ਉਹ
ਹਾਂ,
ਆ ਜਾ।
ਸਰਾਜ।
ਗੁਰਬਾਜ ਕਹਦੇ।
ਹਾਂ,
ਗੁਰਬਾਜ।
ਬਾਜੇ ਚਾ।
ਨਹੀਂ, ਹਰ ਫਤਿਹ ਹਰ ਗੁਣ ਦੂਜੀ ਵਾਰ।
ਮੰਮੀ ਦਿਖਾਉਣਗੇ ਆਪਣਾ ਸੂਟ। ਦੇ ਦੇ ਉਹਨੂੰ, ਫੜਾ ਦੇ
ਲੈ ਤੂੰ ਪਾ ਕੇ ਵੇਖ ਲੈ। ਨਾਲ ਲਾ ਕੇ ਵੇਖ ਲੈ।
ਆ ਚੁੰਨੀ।
ਤਾਈ ਕਰਾ ਲਈ ਉੱਥੇ ਹੀ।
ਹੋਰ
ਅੱਛਾ।
ਉਹ ਸੋਹਣੀ ਸੋਹਣੀ ਦਾਦੀ ਦਾ ਸੂਟ, ਦਾਦੀ ਦਾ ਸੂਟ।
ਲਾਈਨਿੰਗ ਨਾਲ ਲੈ ਲੈਣੀ ਤੇ।
ਸੋਹਣਾ ਹੀ ਵੇਖਿਆ ਸੀ ਉਦਣ ਹਨਾ।
ਇਹ ਤੈਨੂੰ ਕਹਿਣਾ ਹੈ ਨਾ।
ਕਲਰ ਨਹੀਂ ਮਿਲਿਆ ਸੀ ਇਹਦੇ ਚ ਮੈਨੂੰ।
ਹੋਰ ਹੈ ਨਹੀਂ ਅਜੇ ਨਹੀਂ ਵੈਰਾਈਟੀ ਆਈ ਉਹਦੇ ਕੋਲੋਂ।
ਮਨ ਕੱਢੀ ਜਾਂਦੀ।
ਉਹ ਵੇਖੀ ਲਿਫਾਫਾ ਪਾੜ ਦੇਣਾ।
ਇਹ ਲਫਾਫਾ ਪਾੜ ਦੇਣੇ ਟੁੱਟੀ ਨੇ। ਓਏ ਬਾਬਾ ਲੈ।
ਆਹ ਫੜਾ ਦੇਣਾ ਉਹਨੂੰ ਟਿੱਡੀ ਨੂੰ। ਹਾਂ ਫੜਾ ਦੇ, ਉਹ ਫੜਦਾ।
ਆਹ ਸੂਟ।
ਮੈਨੂੰ ਕਾਹਲੀ ਬੜੀ ਵੀ ਮੈਂ ਦਿਖਾਵਾਂ, ਕਾਹਲੀ ਬੜੀ ਕਾਕੇ ਨੂੰ।
ਇਹ ਬਸ ਇਦਾਂ ਸਿੰਪਲ ਹੀ ਆ, ਬਸ ਇਦਾਂ ਹੀ।
ਇਹ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਅਸੀਂ ਕੱਲ ਪਾਇਆ ਆਹ।
ਇਹ ਵੀ ਮੰਨਿਆ ਨਾ, ਇਹ ਸੋਹਣਾ।
ਇਹ ਮਤਲਬ ਪਸੰਦ ਨਹੀਂ ਹੈਗਾ ਵੀ, ਪਸੰਦ ਨਹੀਂ ਹੈਗਾ ਵੀ।
ਪਰ ਆ ਚੁੰਨੀ ਹੈ ਤੇ ਕਮੀਜ਼?
ਸਲਵਾਰ।
ਸਲਵਾਰ।
ਸਲਵਾਰ ਆ?
ਆ ਚੁੰਨੀ।
ਨਹੀਂ, ਕਮੀਜ਼। ਅੱਛਾ, ਆਹ ਸਲਵਾਰ। ਸੋਹਣਾ ਉਦਾਂ।
ਹੈ।
ਡਿਜ਼ਾਈਨ ਬਹੁਤ ਪਿਆਰਾ ਹੈ ਹਨਾ।
ਭੁਲੇਖੇ ਨਾਲ ਨਹੀਂ ਲਾਈ ਵੀ, ਇਹੋ ਹੀ ਹੈ ਨਾਲ ਬਸ। ਇਸੇ ਕਰਕੇ ਮੰਮੀ ਨੂੰ ਪਸੰਦ ਨਹੀਂ ਆਇਆ, ਸਲਵਾਰ ਦਾ ਕੱਪੜਾ ਹੋ ਰਿਹਾ। ਕਲਰ ਜਿਹੜਾ ਨਹੀਂ ਚਾ ਚੁੰਨੀ ਦੇ ਨਾਲ ਮੈਚਿੰਗ ਆ, ਤੇ ਚੁੰਨੀ ਦੀ ਵੀ ਏਡੀ ਕੁਝ ਖਾਸ ਸੂਟ ਨਾਲ ਮੈਚਿੰਗ ਨਹੀਂ ਹੈਗੀ।
ਚੁੰਨੀ ਦੇ ਨਾਲ ਵਾ ਇਹਦੀ ਮੈਚਿੰਗ। ਪਰ ਸੂਟ ਕਮੀਜ਼ ਸੋਹਣਾ।
ਕਮੀਜ਼ ਸੋਹਣਾ ਤੇ ਰਹਿਣ ਦੇ, ਨਹੀਂ ਤੇ।
ਕੋਈ ਨਹੀਂ, ਤੁਹਾਨੂੰ ਕੋਈ ਚੀਜ਼ ਆ ਗਈ, ਹੁਣ ਹਟ ਗਿਆ।
ਇੱਕ ਹਾਂ ਹੀ।
ਮੈਂ ਕਹਿੰਦਾ ਜਾਂਦਾ।
ਆਹ ਅੱਜ ਕੱਲ੍ਹ ਚੱਲਣ ਡਿਆ ਮੈਨੂੰ ਤੇ ਡਿਜ਼ਾਈਨ ਬੜਾ।
ਹੂੰ।
ਆਹ ਸੋਹਣਾ।
ਸਹੀ ਹੈ।
ਕਲਰ ਵੀ ਸੋਹਣਾ।
ਫੜ ਲਓ ਡੋਗੀ।
ਗੋਪੀ ਨੇ ਮਾਰਨਾ ਹੀ, ਗੋਪੀ ਨੇ ਤੇ ਫੜਾਈ।
ਨਹੀਂ, ਮੈਨੂੰ ਫੜਾਈ
ਇੱਕ ਆਹ ਵਾਲਾ।
ਆਹ ਸੋਹਣਾ ਹੋਇਆ ਹਨਾ।
ਸੋਹਣਾ।
ਮੰਮੀ ਨੇ ਮੈਂ ਕਿਹਾ, ਮੈਂ ਕਿਹਾ ਸੀਣੇ ਦੇ ਆ, ਮੰਮੀ ਕਹਿੰਦੀ ਨਹੀਂ, ਸੰਦੀਪ ਨੂੰ ਵਿਖਾਉਣੇ ਪਹਿਲਾਂ।
ਸੋਹਣੀ ਆ। ਉਹ ਵੀ ਸੋਹਣਾ ਵਾ, ਬਸ ਸਲਵਾਰ।
ਇਹਦੇ ਉੱਤੇ ਨੈਟ ਜੀ ਲੱਗੀ ਹੈ।
ਕੱਢ ਕੇ ਤੇ ਵੇਖ, ਬੜਾ ਵਧੀਆ। ਤੇ ਵੇਖੀ ਜਾਲੀ ਜਿਹੀ ਇੱਕ ਲੱਗੀ।
ਸਾਰਾ ਹੀ ਆ ਥੱਲੇ ਤੱਕ।
ਇਸ ਤਰ੍ਹਾਂ ਹੀ ਆ।
ਸਾਰਾ ਹੀ। ਇੱਥੋਂ ਤੱਕ ਹੋਣਾ ਲੰਬੇ ਦਾ ਲੰਬਾ ਹੀ ਨਾ ਬੈਕ।
ਜੇ ਇਹ ਜਾਲੀ ਦੀ ਪਾੜ ਗਈ ਤੇ ਇਹਦਾ ਡਿਜ਼ਾਈਨ ਖਤਮ।
ਆਹੋ, ਖਤਮ ਹੋ ਜਾਣਾ ਡਿਜ਼ਾਈਨ, ਸਹੀ ਗੱਲ ਈ।
ਮੈਂ ਨਿਕਲਣੀ ਤੇ ਉਹ ਕੱਪੜਾ ਲੰਬਾਈ ਨੂੰ ਤੇ ਫਿਰ ਐਂ ਜੜ੍ਹਾਂ ਤੋਂ ਪੂਰਾ ਖਤਮ ਕਰਨਾ ਪੈਣਾ।
ਕੀ?
ਜੇ ਆ ਪਕੌੜੇ ਤੇ ਚਾਹ ਪੀ ਲਾ ਹੁਣ। ਬਸ ਵਾਜਾਂ ਮਾਰੋ ਕਿ ਨਾਲੇ ਬਸ ਹੁੰਦੀ ਹੀ।
ਅੱਛਾ, ਪਕੌੜੇ ਆ ਗਏ ਆ। ਓਹੋ, ਪਕੌੜੇ ਆ ਗਏ ਈ ਓਏ।
ਨਹੀਂ ਆਲਾ ਹੀ।
ਪਕੌੜੇ ਆ ਗਏ ਮੇਰੇ ਵੀਰਿਓ, ਪਕੌੜੇ ਆ ਗਏ। ਖਾਓ ਖਾਓ।
ਮੈਂ
ਕਿਉਂ, ਕੀ ਆ?
ਮੈਂ ਬਹੁਤ।
ਸਕੂਟਰੀ ਦਾ ਸ਼ੀਟ ਕਵਰ ਪਵਾ ਦਈਏ, ਸਿਰ ਆ ਉਹ ਤਾਂ ਹੋ ਜਾਂਦਾ ਇਦਾਂ ਕਰਕੇ, ਬੁਰਾ ਲੱਗਦਾ ਆ। ਆਹ ਲਾਤਾ ਹੀ ਤੇ ਉਹ ਸਗੋਂ ਸਹੀ ਨਿਕਲ ਆਈ ਹੈ ਨੀਚੇ। ਮੇਰਾ ਦਾ ਰਹਿਣ ਦਿੰਦਾ ਹੁਣ, ਨੀਤ ਬਦਲ ਗਈ ਹੈ, ਰਹਿਣ ਹੀ ਦਿੰਦੇ ਆ, ਸਹੀ ਹੋ ਗਿਆ।
ਹੂੰ।
ਸਹੀ ਨਾ, ਇੰਨਾ ਸਗੋਂ ਸਹੀ ਨਿਕਲ ਆਇਆ, ਐਵੇਂ ਉਹ ਕਿੱਡਾ ਭੈੜਾ ਲੱਗਣ ਡਿਆ ਹੈ ਨਾ।
ਪਰ ਇਹ ਵੀ ਪਾਉਣਾ ਤੇ ਪੈਣਾ ਹੀ ਲੱਗਦਾ।
ਆਹ ਪਾਉਣਾ ਤੇ ਪੈਣਾ ਹੀ ਐਵੇਂ, ਉਦਾਂ ਐਵੇਂ ਰਹਿਣ ਦਿੰਦਾ ਹੁਣ, ਉਦਾਂ ਸਾਫ਼ ਹੀ ਨਾ, ਸੋਹਣੀ ਲੱਗਦੀ ਇਦਾਂ ਹੀ।
ਸਹੀ ਹੈ ਨਾ? ਚੱਲ ਰਹਿਣ ਦਿੰਦਾ। ਲੈ ਆ ਮਗਰੇ ਆ ਗਈ ਮੇਰੇ। ਅਸੀਂ ਚੱਲੇ ਹਾਂ ਗੁੜੀਆ ਦੀ ਬੋਟਲ ਲੈਣ ਵਾਸਤੇ, ਕਿਉਂਕਿ ਇਹਦੀ ਬੋਟਲ ਖਰਾਬ ਹੋ ਚੁੱਕੀ ਹੈ ਤੇ ਇਸ ਕਰਕੇ ਆਪਾਂ ਚੱਲੇ ਇਹ ਸਮਾਧ ਰੋਡ। ਜਾਣ ਕੇ ਕਰਦੀ ਜੇ ਮੈਂ ਬੋਲਦਾ ਨਾ, ਜਾਣ ਕੇ ਨੇ ਬੁਲਾਈ ਜਾਣਾ ਹੁੰਦਾ ਮੈਨੂੰ, ਜਾਂ ਇਹਨੇ ਹੁਣ ਸ਼ੈਤਾਨੀ ਕਰੀ ਜਾਣੀ।
ਕੱਪੜੇ ਤੇ ਪਾ ਲੈਣੇ ਸੀ।
ਕੱਲ੍ਹ ਨਾ ਕਿਰਨ ਦੀਦੀ ਦੇ ਪੰਜੀਰੀ ਵਾਸਤੇ ਸਮਾਨ ਲੈਣ ਵਾਸਤੇ ਜਾਵਾਂਗੇ। ਤੁਹਾਡੇ ਬਹੁਤ ਸਾਰੇ ਕਮੈਂਟ ਆਏ, ਮੈਂ ਕਿਹਾ ਫਿਰ ਭਾਜੀ ਵੀ ਕਹਿੰਦੇ ਬਣਾ ਦਿਓ ਭਰਾਵਾ, ਲੋਕੀ ਕਮੈਂਟ ਹੀ ਬੜੇ ਕਰਦੇ, ਉਹਨਾਂ ਨੂੰ ਜ਼ਿਆਦਾ ਫਿਕਰ ਆ। ਤੇ ਮੈਂ ਕਿਹਾ ਚਲੋ ਠੀਕ ਹੈ ਫਿਰ, ਕੋਈ ਗਰਮੀ ਬੜੀ ਤਾਂ ਕਰਕੇ ਨਹੀਂ ਬਣਾ ਕੇ ਦੇਣ ਦੇ, ਤੇ ਫਿਰ ਹੁਣ ਕੱਲ੍ਹ ਲੈ ਆਵਾਂਗੇ ਸਮਾਨ। ਵੇਖੋ ਕੱਲ੍ਹ ਬਣਦੀ ਜਾਂ ਪਰਸੋਂ ਬਣਦੀ, ਮਤਲਬ ਇੱਕ ਦੋ ਦਿਨਾਂ ਦੇ ਵਿੱਚ ਹੁਣ ਬਣ ਜੂਗੀ। ਸੈਂਡਲ ਪਾਉਂਦੇ ਆ ਇਹਨੂੰ। ਹਰਗੁਣ ਦੀ ਡਰੈਸ ਕਰਤੀ ਚੇਂਜ, ਫਸਟ ਕਲਾਸ ਹੋ ਗਈ। ਸਮਾਧ ਰੋਡ ਦੇ ਅੰਦਰ ਜਾਣਾ ਆ ਤੇ ਫਿਰ ਮੈਂ ਕਿਹਾ ਚੱਲ ਸਕੂਟੀ ਚੱਲ ਜਾਣਾ, ਗੱਡੀ ਕਿੱਥੇ ਜਾਣੀ ਅੰਦਰ, ਗੱਡੀ ਨਹੀਂ ਕੀ ਜਾਣੀ। ਤੇ ਉੱਧਰਲੀ ਸਾਈਡ ਤੋਂ ਥੋੜ੍ਹੀ ਵਧੀਆ ਬੋਤਲ ਮਿਲ ਜੂਗੀ, ਨਾਲੇ ਉੱਥੇ ਆਪਣੇ ਮੁੰਡੇ ਦੋ ਵਾਕਫ ਨੇ ਦੁਕਾਨ ਵਾਲੇ, ਤੇ ਉਹਨਾਂ ਤੋਂ ਲੈ ਆਉਂਦੇ ਆ। ਪਾਣੀ ਡੁੱਲ ਗਿਆ ਨਾ, ਆਓ ਸੁੱਟਤੀ ਥੱਲੇ।
ਫੈਮਿਲੀ
ਚੱਲ ਸਤਿ ਸ਼੍ਰੀ ਅਕਾਲ ਕੀਤੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜ਼ਿਆਦਾ ਸਾਡੇ ਕੋਲ ਚੀਟਨ ਤੇ ਫਿਲਿਪਸ ਦੀ ਆਏਗੀ ਤੇ ਜਾਂ ਮੀਮੀ ਦੀ, ਬਟ ਉਹ ਸਿੰਪਲ ਆਉਣਗੀਆਂ।
ਹਾਂਜੀ ਆਏ ਹਰਗੁਣ।
ਪਰ ਇਹ 'ਚ ਇਹ ਹੈ ਕਿ ਬੱਚੇ ਦੇ ਪੇਟ 'ਚ ਗੈਸ ਨਹੀਂ ਬਣਦੀ, ਕਿਉਂਕਿ ਪਲਾਸਟਿਕ ਇਹਦਾ ਬੈਸਟ ਹੁੰਦਾ।
ਅੱਛਾ ਇਹ ਵਧੀਆ ਨੇ।
ਜਿੱਦਾਂ ਕੱਚ ਕਈ ਵਾਸਤੇ ਇਹ ਆ ਰਹੀ ਚੀਜ਼।
ਅੱਛਾ ਇਹਦਾ ਨਿੱਪਲ ਬੜਾ ਵਧੀਆ ਹੈ ਨਾ।
ਇਹਦਾ ਕੀ ਪ੍ਰਾਈਸ ਹੈ?
ਹਾਂ ਹਾਂਜੀ, ਇਹ ਦਹਾਈ ਚਾਚਾ ਇਹਦਾ ਡੱਬਾ
ਭਾਈ ਕਹਿੰਦੇ ਆ ਕੰਪਨੀ ਦੀ।
ਹਾਂ, ਮੈਂ ਆਪਣੀ ਦੇਖੀ ਫਿਰ ਮੈਂ।
ਫਿਲਿਪਸ ਆ ਭਾਜੀ, ਇਹ ਆਪਣਾ ਹੈਗਾ ਜੀ।
ਸੰਦੀਪ ਦੇਖ ਰਹੀ ਆ ਲਿਪਸਟਿਕ। ਹਾਂਜੀ ਬੰਦ ਹੋ ਗਿਆ ਵਾ, ਲੈ ਬੰਦ ਹੋ ਗਿਆ। ਆ ਲਓ, ਲਓ ਜੀ ਲੱਗ ਗਿਆ।
ਆਹ ਵਾਲੀ ਚੇਅਰ ਤੇ ਬਿਠਾ ਦੋ ਇੱਧਰ ਥੱਲੇ।
ਸ਼ੇਡ ਬਹੁਤ ਸੋਹਣਾ ਖਾਲੀ ਆਫ
ਹਾਂਜੀ ਕਾਕਾ ਰੋਂਦਾ।
ਨਹੀਂ ਲਾਈਟ।
ਮੈਂ ਦੇਖ ਰਿਹਾ ਆਪਣੇ ਵਾਸਤੇ ਪਰਫਿਊਮ। ਬਾਬਾ ਬਾਬਾ ਅਸੀਂ ਆ ਗਏ ਆਪਣੀ ਦੁਕਾਨ ਤੇ, ਇੱਥੋਂ ਵੇਖਦੇ ਬੂਟ ਆਏ ਕਣੀ, ਉਦੋਂ ਆਉਣ ਵਾਲੇ ਸੀਗੇ ਤੇ ਪਤਾ ਨਹੀਂ ਹੁਣ ਆਏ ਕਣੀ, ਦੇਖਦੇ ਆਂ ਭਲਾ। ਭਾਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੀ? ਇਹ ਕੁੜੀ ਨੇ ਬੜਾ ਤੰਗ ਕੀਤਾ ਜੀ। ਹੁਣ ਆਏ ਆ ਦੂਸਰੀ ਦੁਕਾਨ ਤੇ, ਉੱਧਰ ਤੇ ਪਸੰਦ ਨਹੀਂ ਆਏ ਵੀ, ਉੱਧਰ ਅਸੀਂ ਵੈਰਾਈਟੀ ਆਉਣ ਵਾਲੀ ਹੈ ਨਾ, ਪਰ ਉਹ ਨਹੀਂ ਆਏ। ਆਹ ਕਾਂਡੇ ਆ,
ਨਹੀਂ ਨਹੀਂ ਨਹੀਂ।
ਆਹ ਵਾਲੇ ਵਾਈਟ ਇਹ ਹੈਗੇ ਤੇ ਹੰਡਾਲੇ ਆ ਵਾਲੇ। ਲੈ ਵੀ ਬੜੇ ਚਿਰ ਦੇ ਗਏ ਅਸੀਂ, ਪਹੁੰਚ ਗਏ ਆ ਘਰੇ ਆਪਾਂ ਹੁਣ। ਤੇ ਇੱਧਰ ਹਰਗੁਣ ਵੀ ਨਾਲ ਹੀ ਅੱਜ, ਤੇ ਜੂਸ ਜਾਸ ਪੀ ਕੇ ਤੇ ਆ ਗਏ ਆ, ਤੇ ਨਾਲੇ ਬੋਤਲ ਲੈ ਆਏ ਆ। ਬੂਟ ਲੈਣ ਵਾਸਤੇ ਗਿਆ, ਮਿਲੇ ਨਹੀਂ ਉਹ, ਫਿਰ ਮੈਂ ਆ ਗਿਆ ਘਰੇ। ਆ ਗਏ ਆ ਘਰੇ ਆਪਾਂ, ਤੇ ਡੈਡੀ ਤੇ ਪਲਾਟ 'ਚ ਨਹੀਂ ਆਏ ਵੀ, ਪਤਾ ਨਹੀਂ ਕੀ ਕਰਦਾ ਰਹਿੰਦਾ ਪਲਾਟ 'ਚ, ਪਤਾ ਨਹੀਂ ਕੀ ਕਰਦੇ ਰਹਿੰਦੇ, ਕੁਛ ਨਹੀਂ ਯਾਰ। ਸਬਜ਼ੀਆਂ ਭਾਜੀਆਂ ਨਾਲ ਬਹੁਤਾ ਹੀ ਪਿਆਰ ਹੈ ਡੈਡੀ ਨੂੰ, ਕਿ ਨਹੀਂ ਮੰਮੀ?
ਆਹ ਕੀ ਹੱਥ ਪੈ ਗਈ ਵੇ ਗੁੱਸਾ ਚੜਾਉਣ ਡਿਆ ਮੈਨੂੰ ਵੀ ਮੰਮੀ ਬੋਲੋ।
ਕਿੱਦਾਂ ਚਲਾ ਗਈ।
ਸੱਚ ਸਿਹਤ ਕਿੱਦਾਂ ਹੁਣ, ਠੀਕ ਹੈ ਕਿ ਨਾ? ਕੋਈ ਮਾੜਾ ਜਿਹਾ ਫਰਕ ਵਾ?
ਫਰਕ ਵਾ।
ਉਹਦੇ ਨਾਲ ਪਿਆ ਟੀਕੇ ਨਾਲ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਫਿਰ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਡੈਡੀ ਆਏ ਨਹੀਂ ਹਨਾ, ਇਹ ਗੱਲ ਮਾੜੀ ਵੈਸੇ। ਅੱਜ ਚੰਗੀ ਹੋਵੇ ਨਾ, ਚੰਗੀ ਹੋਵੇ ਤਾਂ ਰੋਟੀ ਨਾ ਦਵੇਂ ਤੇ ਗੁੱਸਾ ਚੜਾ ਆਪਣੇ ਆਪ ਨੂੰ ਪੂਰਾ।
ਮੁੜ ਕੇ ਆਵੇ। ਹਾਏ, ਉੱਥੇ ਕੀੜੇ ਪਤੰਗੇ ਵੀ ਨਿਕਲਦੇ ਹੋਣੇ ਤੇ ਐਵੇਂ ਵੜਿਆ ਰਹਿੰਦਾ ਉੱਥੇ।
ਉਹ ਤੇ ਭਾਵੇਂ ਕੱਖ ਲਵਾ ਕੇ ਤੇ ਆ ਜੇ ਫਿਰ। ਮੇਰੇ ਮੂੰਹ ਤੇ ਸੱਚੀਆਂ ਗੱਲਾਂ ਨੇ। ਉਹ ਤੇ ਕੀੜਾ ਪਤੰਗਾ ਕਿੰਨਾ ਵਾ, ਸੌ ਸੱਪ ਫਿਰਦੇ ਉਧਰ।
ਕਿੰਨਾ ਸੌ ਕਹਿਣ ਡਈ ਉਹ ਸਾਹਮਣੇ ਘਰ ਵਾਲੇ ਕਹਿੰਦੇ ਇੱਕ
ਆ ਉਧਰ ਸੱਪ ਫਿਰਦਾ ਕਿ ਚਿੱਟੇ ਰੰਗ ਦਾ, ਬੜਾ ਮੋਟਾ ਸੱਪ ਆ ਉਹ।
ਚਿੱਟੇ ਰੰਗ ਦਾ ਸੱਪ ਫਿਰਦਾ ਵਾ।
ਡੈਡੀ ਕਿੱਥੋਂ ਮੰਨਦੇ ਪਰ।